ਬਿੱਲੀ ਵਾਲੀ ਛਾਂਪ ਕਿੱਥੋਂ ਲਿਆਂਦੀ ਆ ਓਏ?
ਫੀਲਡ ਕਲੀਅਰ ਕਰ ਦੋ ਸਾਰੀ।
ਆ ਬਿੱਲੀ ਵਾਲੀ ਛਾਂਪ ਕਿੱਥੋਂ ਲਿਆਂਦੀ ਆ?
ਸ਼ੇਰ ਵਾਲੀ ਹੈ।
ਬਿੱਲੀ ਹੈ।
ਸ਼ੇਰ ਹੈ।
ਆ ਬਿੱਲੀ ਹੈ।
ਸ਼ੇਰ ਹੈ।
ਬਿੱਲੀ ਹੈ। ਬਿੱਲੀ ਵਰਗੀ ਲੱਗਦੀ ਆ। ਆ ਬਿੱਲੀ ਹੈ ਕਿ ਕੀ ਆ ਓਏ? ਸਾਲਿਆ ਡਰਦਾ ਹੀ ਕਹੀ ਜਾਂਦਾ ਸ਼ੇਰ ਦਾ। ਬਿੱਲੀ ਹੈ।
ਹਾਂਜੀ ਦੋਸਤੋ, ਇੱਕ ਵਾਰੀ ਫਿਰ ਤੋਂ ਹਾਜ਼ਰ ਹੋਇਆ ਤੁਹਾਡੇ ਆਪਣੇ ਚੈਨਲ Punjabi Masla ਵਿੱਚ ਅੱਜ ਦੀਆਂ ਕੁਝ ਇੱਕ ਦੋ ਖਾਸ ਅਪਡੇਟਸ ਲੈ ਕੇ। ਤਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ ਆ ਰਹੀ ਮੂਵੀ Moosa jatt ਦੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿੱਧੂ ਦੀ ਇਹ ਮੂਵੀ ਕਾਫੀ ਖਾਸ ਹੋਣ ਵਾਲੀ ਹੈ, ਕਿਉਂਕਿ ਸਿੱਧੂ ਦੀ Yes I Am a Student movie ਵੀ ਬਣ ਕੇ ਤਿਆਰ ਪਈ ਹੈ, ਪਰ ਸਿੱਧੂ ਨੇ ਉਸ ਤੋਂ ਪਹਿਲਾਂ ਇਸ ਮੂਵੀ ਨੂੰ ਰਿਲੀਜ਼ ਕਰਨ ਬਾਰੇ ਸੋਚਿਆ ਹੈ। ਇਸ ਤੋਂ ਤਾਂ ਆਹੀ ਲੱਗਦਾ ਹੈ ਕਿ ਇਸ ਮੂਵੀ ਵਿੱਚ ਜ਼ਰੂਰ ਕੁਝ ਖਾਸ ਹੈ। ਅਤੇ ਇਸ ਤੋਂ ਬਾਅਦ Moosa jatt ਮੂਵੀ ਵਿੱਚ ਮੇਨ ਰੋਲ ਅਦਾ ਕਰ ਰਹੀ Sweetaj brar ਨੇ ਵੀ Moosa jatt ਮੂਵੀ ਬਾਰੇ ਕੁਝ ਗੱਲਾਂ ਸ਼ੇਅਰ ਕੀਤੀਆਂ ਨੇ, ਜਿਸ ਵਿੱਚ Sweetaj brar ਨੂੰ ਉਹਨਾਂ ਦੇ ਫੈਨਸ ਨੇ Moosa jatt ਮੂਵੀ ਬਾਰੇ ਕੁਝ ਸਵਾਲ ਕੀਤੇ। ਇੱਕ ਫੈਨ ਨੇ ਪੁੱਛਿਆ ਕਿ Moosa jatt ਸ਼ੂਟ ਡਨ ਹੋ ਗਿਆ? Sweetaj brar ਦਾ ਜਵਾਬ ਆਇਆ ਕਿ ਨੋ, ਨੋਟ ਯੈਟ। ਉਸ ਤੋਂ ਬਾਅਦ ਇੱਕ ਹੋਰ ਫੈਨ ਨੇ ਪੁੱਛਿਆ ਕਿ ਰੋਮਾਂਟਿਕ Song ਹੈਗਾ ਵਿੱਚ ਕੋਈ? ਜਿਸ ਤੋਂ ਬਾਅਦ Sweetaj brar ਦਾ ਜਵਾਬ ਆਇਆ ਕਿ ਹਾਹਾ, ਸਰਪ੍ਰਾਈਜ਼। ਹੁਣ ਵੱਧਦੇ ਹਾਂ ਅੱਜ ਦੇ ਅਗਲੇ ਸਵਾਲ ਵੱਲ। ਮੈਮ, ਤੁਹਾਡਾ ਰੀਅਲ ਨੇਮ ਕੀ ਆ? I don't know why people ask me this. Sweetaj is my actual real name. ਤੇ ਹੁਣ ਵੱਧਦੇ ਹਾਂ ਅੱਜ ਦੇ ਲਾਸਟ ਤੇ ਆਖਰੀ ਸਵਾਲ ਵੱਲ। Tell us about Sidhu Moosewala movie ਕਰਕੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਸਵਿਤਾਜ ਦਾ ਜਵਾਬ ਸੀ ਕਿ ਬਹੁਤ ਅੱਛੇ ਇਨਸਾਨ ਨੇ ਸਿੱਧੂ ਮੂਸੇਵਾਲਾ ਜੀ। ਤੇ ਦੋਸਤੋ, ਤੁਹਾਨੂੰ ਇਸ ਮੂਵੀ ਦੀ ਕਿੰਨੀ ਕੁ ਵੇਟ ਹੈ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਧੰਨਵਾਦ।